ਮਨਜੋਤ ਸੀਐਮ ਸਾਹਿਬ ਦੇ ਵਿਚਾਰ ਨਿਰਦੇਸ਼ ਨੇ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਤੇ ਗੈਂਗਸਟਰ ਮੁਕਤ ਕਰਨਾ ਹੈ ਤੇ ਐਂਟੀ ਸੋਸ਼ਲ ਐਲੀਮੈਂਟਸ ਤੇ ਕ੍ਰਿਮੀਨਲ ਐਲੀਮੈਂਟਸ ਦੇ ਖਿਲਾਫ ਅਸੀਂ ਸਖਤ ਕਾਰਵਾਈ ਕਰਨੀ ਹੈ ਉਹਦੇ ਚੀਜ਼ ਜ਼ੀਰੋ ਟੋਲਰੈਂਸ ਪਾਲਿਸੀ ਜਿਹੜੀ ਸਾਡੇ ਮਨਜੋਤ ਡੀਜੀ ਸਾਹਿਬ ਵੱਲੋਂ ਵੀ ਇੱਕ ਕ੍ਰਿਮੀਨਲ ਪੁਲਿਸ ਨੂੰ ਬੜੀ ਵੱਡੀ ਸਫਲਤਾ ਮਿਲੀ ਹੈ 5 ਕਿਲੋ ਹਿਰੋਇਨ ਬਰਾਮਦ ਕੀਤੀ ਹੈ ਔਰ ਜਿਹੜੀ ਇੱਕ ਮੁਜ਼ਮਨੋ ਸੀ ਗ੍ਰਫਤਾਰ ਕੀਤਾ ਜਿਹੜਾ ਕਿ ਹੁਸ਼ਿਆਰਪੁਰ ਦਾ ਰਹਿਣਾ ਗੁਰਪ੍ਰੀਤ ਗੁਰਪ੍ਰੀਤ ਕੁਮਾਰ ਉਲ ਦੀਪ ਇਹ ਬਜਵਾੜਾ ਹੈਗਾ ਪੁਲਿਸ ਆਪਣੇ ਪਿੰਡ ਹਸ਼ਿਆਰਪੁਰ सदर ਚ ਹੈ ਉੱਥੋਂ ਮੈਂ ਇਹ ਰਹਿਣ ਵਾਲਾ ਇਹਦੇ ਕੋਲ ਪਹਿਲਾਂ ਵੀ ਦੋ ਮੁਕਦਮੇ ਨੇ ਪਰ ਇਹ ਜਿਹੜੀ ਮੇਨ ਵੱਡੀ ਗੱਲ ਹੈ ਕਿ ਜਸਮੀਤ ਲੱਕੀ ਜਿੱਤੋਂ ਪਹਿਲਾਂ ਆਪਾਂ ਸੇਮ ਜਿਹੜਾ ਕਾਰਟਲ ਚਲਾ ਰਿਹਾ ਸੀਗਾ ਉਹ ਯੂ ਐਸ ਏ ਬੇਸਡ ਹੈ ਉਹ ਤੋਂ 6 ਕਿਲੋ ਵਾਲੀ ਆਪਾਂ ਪਹਿਲਾਂ ਬਰਾਮਦਗੀ ਕੀਤੀ ਸੀ ਪੰਜ ਬੰਦੇ ਉਹਦੇ ਵਿੱਚ ਫੋਰ ਫੜੇ ਗਏ ਸੀ ਅਲੱਗ-ਅਲੱਗ ਜਗ੍ਹਾ ਤੋਂ ਉਸੇ ਉਹੀ ਬੰਦਾ ਇਹਨੂੰ ਸਾਰਾ ਉੱਥੋਂ ਬਾਹਰੋਂ ਬੈਠਾ ਹੈ ਕਾਰਟਲ ਚਲਾ ਰਿਹਾ ਹੈ ਤੇ ਇੱਕ ਬੜੀ ਵੱਡੀ ਕਾਮਯਾਬੀ ਹੈ ਕਿ ਕਿਸ ਤਰ੍ਹਾਂ ਯੂ ਐਸ ਏ ਤੋਂ ਇੱਥੇ ਜਿਹੜੇ ਸਵਗਨਰਸ ਨੇ ਉੱਥੇ ਬੈਠ ਕੇ ਸਿਰਫ ਇਸ ਗੱਲ ਕਰਕੇ ਕਿ ਸਾਨੂੰ ਅਸੀਂ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਆ ਆਪਣਾ ਨੈਟਵਰਕ ਚਲਾ ਰਿਹਾ ਹੈ ਹਾਲਾਂਕਿ ਅਸੀਂ ਸੋਚਦੇ ਸੀ ਕਿ 6 ਕਿਲੋ ਤੋਂ ਬਾਅਦ ਸਾਰੇ ਬੰਦੇ ਉਹਦੇ ਫੜੇ ਕਿ ਉਹਨੇ ਨਵਾਂ ਬੰਦਾ ਤਿਆਰ ਕਰ ਲਿਆ ਔਰ ਗੁਰਪ੍ਰੀਤ ਕੁਮਾਰ ਦਾ ਜਿਹੜਾ ਬੈਕਗ੍ਰਾਉਂਡ ਹੈ ਇਹਦੇ ਖਿਲਾਫ ਦੋ ਐਨਡੀਪੀਐਸ ਦੇ ਪਰਚੇ ਨੇ ਇੱਕ ਪੋਰ ਜੰਦਰ ਰੂਰਲਜ਼ ਔਰ ਇੱਕ ਕਹਿ ਰਗਾ ਉੱਥੇ ਹੁਸ਼ਿਆਰਪੁਰ ਦੇ ਵਿੱਚ ਸੋ ਇਹ ਇੱਕ ਬੜਾ ਇੰਪੋਰਟੈਂਟ ਲੀਡ ਹੈ ਕਿ ਸਾਨੂੰ ਹੋਰ ਵੀ ਲੀਡਸ ਆਈਆਂ ਕਿ ਕਿੰਨੇ ਨੂੰ ਆਰਡਰ ਰਿਵੀਅੂ ਤੋਂ ਕਿੱਦਾਂ ਆਈ ਕਿ ਇਹ ਕਿਸ ਤਰ੍ਹਾਂ ਅੱਗੇ ਪਹੁੰਚੀ ਤਾਂ ਸਾਡੀ ਇਹ ਬੜੀ ਵੱਡੀ ਕਾਮਯਾਬੀ ਹੈ ਡੀਸੀਪੀ ਸਾਹਿਬ ਮੰਡੇਰ ਸਾਹਿਬ ਮੈਡਮ ਪ੍ਰਗਿਆ ਜੈਨ ਨਵਜੋਤ ਜੀ ਸਾਡੇ ਏਡੀਸੀਪੀ ਬਿੰਦਰਜੀਤ ਤੇ ਉਹਨਾਂ ਦੀ ਟੀਮ ਸੀਆਈਏ 3 ਵਾਲੇ ਮੈਂ ਇਹ ਬੜੀ ਇੰਪੋਰਟੈਂਟ ਰਿਕਵਰੀ ਮੰਨਦਾ ਇਸ ਤੋਂ ਇਲਾਵਾ ਚਾਰ ਪਿਸਟਲ ਤੇ ਰਾਉਂਡਸ ਅਸੀਂ ਬ੍ਰਾਂਮਪ ਕੀਤੇ ਆ ਉੱਤਵੀ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ ਇੱਕ ਹੈਗਾ ਹਰਮਿੰਦਰ ਪਾਲ 23 ਸਾਲ ਦਾ ਇੱਕ ਜਤਿੰਦਰਪਾਲ ਦੋਨੋਂ ਗੁਰੂ ਨਾਨਕ ਕਾਲੋਨੀ ਤਰਨਤਾਰਨ ਰੋਡ ਅੰਮ੍ਰਿਤਸਰ ਦੇ ਆ ਇਹਦੇ ਜਿਹੜੀ ਮੇਨ ਇੰਪੋਰਟੈਂਟ ਗੱਲ ਹੈ ਇਹਦੇ ਚ ਇੱਕ ਮੱਧ ਪ੍ਰਦੇਸ਼ ਦਾ ਵੀ ਅਕਿਊਜ਼ਡ ਅਸੀਂ ਫੜਿਆ ਕਿਉਂਕਿ ਬਾਰ-ਬਾਰ ਬਾਰ-ਬਾਰ ਮੱਧ ਪ੍ਰਦੇਸ਼ ਦਾ ਨਾਮ ਆਉਂਦਾ ਸੀ ਉਹਦਾ ਨਾਮ ਅਜੇ ਅਸੀਂ ਡਿਸਰੋਜ਼ ਨਹੀਂ ਤੁਹਾਨੂੰ ਕਰ ਰਹੇ ਕਿਉਂਕਿ ਆਪਰੇਸ਼ਨ ਚੱਲ ਰਹੇ ਨੇ ਤੋ ਉਹਦੇ ਨਾਲ ਸਾਰਾ ਬੈਕਵਰਡ ਫਾਰਵਰਡ ਲਿੰਕੇਜਸ ਔਰ ਪਿੱਛੇ ਤੱਕ ਇਹਨੂੰ ਲੈ ਜਾ ਕੇ ਸਾਰੀ ਇਹ ਗੱਡੀ ਕਾਮਯਾਬੀ ਸਾਨੂੰ ਮਿਲੀ ਆ ਔਰ ਮੈਨੂੰ ਲੱਗਦਾ ਕਿ ਇਹਦੇ ਨੈਟਵਰਕ ਦੇ ਵਿੱਚ ਹੋਰ ਵੀ ਸਾਨੂੰ ਜਿਹੜੀ ਆ ਖੇਪ ਹਥਿਆਰਾਂ ਦੀ ਔਰ ਹੀਰੋਇਨ ਦੀ ਜਿਹੜੀ ਸਪਲਾਈ ਵਾਲੇ ਬੰਦੇ ਆ ਉਹਨਾਂ ਦੇ ਉੱਤੇ ਅਸੀਂ ਫੋਕਸ ਕਰ ਰਹੇ ਹਾਂ ਕਿ ਜਿਨ੍ਹਾਂ ਨੇ ਬਾਰਡਰ ਦੇ ਉੱਤੇ ਇਹਨੂੰ ਗੁਰਪ੍ਰੀਤ ਕੁਮਾਰ ਨੂੰ ਇਹ ਦਿੱਤੀ ਸੀ। ਤੋ ਮੈਂ ਸਾਰੀ ਟੀਮ ਨੂੰ ਮੁਬਾਰਕਬਾਦ ਵੀ ਜਿੰਨਾ ਤੇ ਇਹਨਾਂ ਨੂੰ ਵਾਜੇ ਬਨਾਮ ਵਾਸਤੇ ਵੀ ਅਸੀਂ ਰਕਮੈਂਡ ਕਰਾਂ।